ਸਾਉਣ ਦਾ ਮਹੀਨਾ, ਦਿਨ ਆ ਗਏ ਨੀ ਤੀਆਂ ਦੇ, ਮੇਲਾ ਲੱਗਣਾ ਸ਼ਹਿਰ ਵੇਖਣਾ ਜ਼ਰੂਰ ਹਾਣੀਆਂ। ਚਿਰ ਹੋ ਗਿਆ ਮੈਂ ਪਿੰਡ ਵਿੱਚ ਤੀਆਂ ਮਾਣੀਆਂ, ਚਿਰ ਹੋ ਗਿਆ ਮੈਂ ਪਿੰਡ ਵਿੱਚ ਤੀਆਂ ਮਾਣੀਆਂ।
ਓ ਬਈ ਬਿਲਕੁਲ ਬਿਲਕੁਲ, ਹਰ ਸਾਲ ਦੀ ਤਰ੍ਹਾਂ ਲੋਕ ਵਿਰਸਾ ਕਲੱਬ ਆਫ ਐਡਮਿੰਟਨ ਬੜੇ ਮਾਣ ਨਾਲ ਕਰਵਾ ਰਹੇ ਨੇ ਸਤਾਈਵਾਂ ਤੀਆਂ ਦਾ ਮੇਲਾ।
ਅਗਸਤ ਸਤਾਰਾਂ ਦਿਨ ਐਤਵਾਰ, ਬਾਅਦ ਦੁਪਹਿਰ ਇੱਕ ਵਜੇ,
ਮੈਡੋਜ਼ ਕਮਿਊਨਿਟੀ ਰੈਕ ਸੈਂਟਰ, ਸਤਾਈ ਸੌ ਚਾਰ ਸਤਾਰਾਂ ਸਟਰੀਟ।
ਤੀਆਂ ਤੇ ਪਹੁੰਚਣ ਲਈ ਐਡਮਿੰਟਨ ਅਤੇ ਆਸ-ਪਾਸ ਦੇ ਇਲਾਕਿਆਂ ਦੀਆਂ ਮਾਵਾਂ ਭੈਣਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ।
ਆਓ ਰਲ ਮਿਲ ਕੇ ਤੀਆਂ ਮਨਾਈਏ।
ਤੀਆਂ ਤੀਆਂ ਤੀਆਂ।
ਬਹੁਤ ਸਾਰੇ ਇਨਾਮ ਵੀ ਕੱਢੇ ਜਾਣੇ ਨੇ, ਦੋ ਵੱਡੇ ਟੈਲੀਵਿਜ਼ਨ ਸੈੱਟ ਔਰ ਮਹਿੰਦੀ, ਫੇਸ ਪੇਂਟਿੰਗ ਆਦਿ ਦੇ ਸਟਾਲ ਵੀ ਲੱਗੇ ਹੋਣਗੇ।
ਹਲਾ ਜੀ। ਜ਼ਿਆਦਾ ਜਾਣਕਾਰੀ ਲਈ ਹੁਣੇ ਹੀ ਫੋਨ ਘੁਮਾਓ।
ਰੂਪ ਰਾਏ ਸੱਤ ਸੌ ਅੱਸੀ ਅੱਠ ਸੌ ਸੱਤ ਪੰਜਾਹ ਇਕੱਤੀ, ਸੱਤ ਸੌ ਅੱਸੀ ਨੌ ਸੌ ਚਾਰ ਸੱਤ ਹਜ਼ਾਰ ਇੱਕ, ਸੱਤ ਸੌ ਅੱਸੀ ਚਾਰ ਸੌ ਪੈਂਹਠ ਸੈਂਤੀ ਸੌ ਇੱਕ,
ਸੁਰਿੰਦਰ ਔਜਲਾ ਨਿੱਕੀ ਸ਼ਰਮਾ ਨਿੱਕੀ ਧਾਲੀਵਾਲ
ਸੱਤ ਸੌ ਅੱਸੀ ਚਾਰ ਸੌ ਇਕਾਹਠ ਉਣਹੱਤਰ ਨੱਬੇ।
ਤੀਆਂ ਦਾ ਮੇਲਾ ਅਗਸਤ ਸਤਾਰਾਂ ਦਿਨ ਐਤਵਾਰ।
ਮੈਡੋਜ਼ ਕਮਿਊਨਿਟੀ ਸੈਂਟਰ 'ਚ।